ਜਦੋਂ ਵੀ ਅਸੀਂ ਸਰਹੱਦ ਤੇ ਖੜੇ ਫੌਜੀ ਦੀ ਤਸਵੀਰ ਦੇਖਦੇ ਹਾਂ ਤਾਂ ਸਾਡਾ ਦਿਲ ਮਾਣ ਦੇ ਨਾਲ ਭਰ ਜਾਂਦਾ ਹੈ। ਪਰ ਕੀ ਤੁਸੀਂ ਕਦੇ ਉਹਨਾਂ ਫੌਜੀਆਂ ਬਾਰੇ ਸੋਚਿਆ ਹੈ ਜਿਨ੍ਹਾਂ ਕੋਲ ਵਰਦੀ ਨਹੀਂ ਹੈ, ਜਿਨ੍ਹਾਂ ਦੇ ਮੋਢਿਆਂ ਤੇ ਕੋਈ ਰੈਂਕ ਨਹੀਂ ਹੈ, ਪਰ ਜਿਨ੍ਹਾਂ ਦੀ ਵਫਾਦਾਰੀ ਕਮਾਲ ਹੈ? ਹਾਲ ਹੀ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਦਿਖਾਇਆ ਗਿਆ ਹੈ ਕਿ National Training and Rehabilitation Group Centre ਦੇ ਵਿੱਚ ਭਾਰਤੀ ਫੌਜ ਦੇ ਲਈ ਖਤਰਨਾਕ ਅਤੇ ਗੁੰਝਲਦਾਰ ਮਿਸ਼ਨਾਂ ਲਈ ਕੁੱਤਿਆਂ ਨੂੰ ਕਿਵੇਂ ਤਿਆਰ ਕੀਤਾ ਜਾ ਰਿਹਾ ਹੈ। ਵੀਡੀਓ ਆਪਣੇ ਆਪ ਦੇ ਵਿੱਚ ਇੱਕ ਪਾਵਰਫੁਲ ਦ੍ਰਿਸ਼ ਦੇ ਨਾਲ ਸ਼ੁਰੂ ਹੁੰਦਾ ਹੈ। ਵਰਦੀ ਦੇ ਵਿੱਚ ਯੂਨੀਫਾਰਮ 'ਚ ਫੌਜੀ ਟ੍ਰੇਨਰ ਅਤੇ ਉਹਨਾਂ ਦੇ ਨਾਲ ਇੱਕ ਲਾਈਨ ਦੇ ਵਿੱਚ ਦੌੜਦੇ ਹੋਏ ਆਰਮੀ ਡੌਗਸ। ਕਮਾਂਡ ਮਿਲਦੇ ਹੀ ਡੌਗਸ ਅਲਰਟ ਮੋਡ ਦੇ ਵਿੱਚ ਆ ਜਾਂਦੇ ਨੇ। ਵੀਡੀਓ ਦੇ ਵਿੱਚ ਇੱਕ ਸੱਚਮੁੱਚ ਹੀ ਪਿਆਰਾ ਪਲ ਹੈ। ਛੋਟੇ-ਛੋਟੇ ਕਤੂਰੇ ਟ੍ਰੇਨਿੰਗ ਦੀ ਸ਼ੁਰੂਆਤੀ ਸਟੇਜ ਦੇ ਵਿੱਚ ਦਿਖਾਈ ਦੇ ਰਹੇ ਨੇ। ਉਹ ਨਿੱਕੇ-ਨਿੱਕੇ ਕਦਮਾਂ ਦੇ ਨਾਲ ਸਿੱਖਣਾ ਸ਼ੁਰੂ ਕਰਦੇ ਨੇ ਅਤੇ ਫਿਰ ਕੁਝ ਮਹੀਨਿਆਂ ਦੇ ਵਿੱਚ ਹੀ ਦੇਸ਼ ਦੇ ਸਭ ਤੋਂ ਭਰੋਸੇਮੰਦ ਯੋਧਾ ਬਣ ਜਾਂਦੇ ਨੇ। ਇਸ ਨੂੰ ਵੇਖ ਕੇ ਕਿਸੇ ਵੀ ਭਾਰਤੀ ਦਾ ਦਿਲ ਮਾਣ ਦੇ ਨਾਲ ਭਰ ਆਵੇ।